ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਚੁੱਲ੍ਹੇ ਦੀ ਚੁੱਲ੍ਹੇ 'ਤੇ ਕੰਮ ਕਰਨਾ ਸਟਾਰਟ ਕੀਤਾ, ਕਿਉਂਕਿ ਗਰਮੀ ਬਹੁਤ ਸੀਗੀ। ਉੱਦਾਂ ਵੀ ਘਰ ਬਣ ਰਿਹਾ ਸੀ ਸਾਡਾ, ਘਰ ਹੋ ਗਿਆ, ਚਲੋ ਜਿੰਨਾ ਕੁ ਹੋ ਸਕਿਆ ਘਰ ਆਪਾਂ ਬਣਾ ਲਿਆ, ਬਾਕੀ ਰਹਿੰਦਾ ਹਜੇ ਰਹਿੰਦਾ ਹੁੰਦਾ ਕੰਮ ਆਪਾਂ ਕਰਵਾਵਾਂਗੇ ਬਾਅਦ ਵਿੱਚ। ਤੇ ਸਾਰੀ ਸਫਾਈ ਵਗੈਰਾ ਆਪਾਂ ਕਰ ਲਈ ਤੇ ਮਨ ਕੀਤਾ ਕਿ ਅੱਜ ਚੁੱਲ੍ਹੇ 'ਤੇ ਮਤਲਬ ਸਬਜ਼ੀ ਬਣਾਈ ਜਾਵੇ। ਤੇ ਆਪਾਂ ਅੱਜ ਚੁੱਲ੍ਹੇ 'ਤੇ ਬਣਾਈ ਸਬਜ਼ੀ, ਚੁੱਲ੍ਹੇ 'ਤੇ ਮੰਮੀ ਨੇ ਰੱਖੀ ਸਬਜ਼ੀ। ਤੇ ਬਾਕੀ ਆਪਾਂ ਲੱਕੜਾਂ ਵਗੈਰਾ ਘਰ ਦੀਆਂ ਬਹੁਤ ਸੀਗੀਆਂ, ਕਿਉਂਕਿ ਪਿੱਪਲ ਵੱਢਿਆ ਵਾ ਤੇ ਬਹੁਤ ਜਾਣਿਆ ਘਰ ਦੇ ਵਿੱਚ ਲੱਕੜਾਂ ਸੀਗੀਆਂ, ਤੇ ਫਿਰ ਕਿਉਂ ਨਾ ਉਹਨਾਂ ਦਾ ਫਿਰ ਆਪਾਂ ਸੋਚਿਆ ਫਾਇਦਾ ਉਠਾਇਆ ਜਾਵੇ, ਕਿਉਂਕਿ ਗੈਸ ਚਲੋ ਮਤਲਬ ਕਿ ਗੈਸ ਵੀ ਠੀਕ ਆ, ਲੇਕਿਨ ਅੰਦਰ ਬਹੁਤ ਗਰਮੀ ਲੱਗਦੀ ਆ ਰੋਟੀ ਬਣਾਉਣ ਲੱਗੇ। ਤੇ ਆਪਾਂ ਹੁਣ ਬਾਹਰ ਮਤਲਬ ਕਿ ਖੁੱਲ੍ਹੀ ਹਵਾ ਵਿੱਚ ਤੇ ਬਾਹਰ ਵਧੀਆ ਵਾ ਰੋਟੀ ਬਣਾਵਾਂਗੇ।
ਲਓ ਜੀ, ਸਾਹਮਣੇ ਕੰਧ ਕੀਤੀ ਹੋਈ ਸੀਗੀ ਵਿਚਾਲੇ, ਕਿਉਂਕਿ ਇਹ ਸਾਡਾ ਸਰਕਾਰੀ ਸੀਗਾ, ਪਰਲੇ ਪਾਸੇ ਸਰਕਾਰ ਦੇ ਪੈਸੇ ਆਏ ਹੋਏ ਸੀਗੇ ਤੇ ਕੰਧ ਕੀਤੀ ਹੋਈ ਸੀ ਤੇ ਆਪਾਂ ਕੰਧ ਢਾਹ ਤੀ। ਹਰਮਨ ਢਾਹਣ ਲੱਗਿਆ ਹੋਇਆ ਤੇ ਫਿਰ ਬ- ਵਿਹੜਾ ਬਰਾਬਰ ਹੋ ਜਾਊਗਾ। ਤੇ ਹੌਲੀ ਹੌਲੀ ਢਾਉਣ ਲੱਗਿਆ ਹੋਇਆ, ਕੱਚੀ ਜਿਹੀ ਕੰਧ ਕੀਤੀ ਹੋਈ ਸੀਗੀ ਇਹ। ਤੇ ਉਹ ਦੇਖੋ ਲੈਂਟਰ, ਸਾਡਾ ਲੈਂਟਰ ਟੁੱਟ ਗਿਆ ਥੋੜ੍ਹਾ ਥੋੜ੍ਹਾ। ਤੇ ਚਲੋ ਕੱਚੀ ਜਿਹੀ ਸੀ ਤਾਂ ਕਰਕੇ ਫਟਾਫਟ ਲਈ ਜਾਂਦਾ ਸੀਮਟ। ਤੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਵਾ, ਬਾਹਰ ਬਾਹਰ ਮੀਂਹ ਪੈ ਕੇ ਹਟਿਆ ਵਾ, ਤੁਹਾਨੂੰ ਦਿਖਾਉਂਦੇ ਹਾਂ ਮੀਂਹ। ਰਾਤ ਦਾ ਹੀ ਮੀਂਹ ਪੈ ਰਿਹਾ ਵਾ। ਮੌਸਮ ਹੁਣ ਵੀ ਇੱਦਾਂ ਦਾ ਹੀ ਹੋਇਆ ਹੋਇਆ ਜਿਵੇਂ ਮੀਂਹ ਪਊਗਾ। ਇਹ ਕਾਫੀ ਦਿਨਾਂ ਤੋਂ ਹੀ ਮੀਂਹ ਪੈ ਰਿਹਾ, ਜਿੱਦਾਂ ਸਾਉਣ ਚੱਲਿਆ ਉਦੋਂ ਦਾ ਹੀ ਮੀਂਹ ਪੈ ਰਿਹਾ ਵਾ। ਅੱਜ ਫੇਰ ਕਹਿ ਰਿਹਾ ਮੀਂਹ ਆਊਗਾ, ਰਾਤ ਨੂੰ ਵੀ ਬਹੁਤ ਤੇਜ਼ ਮੀਂਹ ਆਇਆ, ਹੁਣ ਵੀ ਸੰਭਾਵਨਾ ਹੈਗੀ ਆ ਮੀਂਹ ਦੀ। ਤੇ ਦੇਖਦੇ ਆ ਮੀਂਹ, ਤੁਹਾਨੂੰ ਦਿਖਾਉਂਦੇ ਆ ਮੀਂਹ।
ਬੋਲੋ ਹੈਲੋ।
ਹੈਲੋ। ਹੈਲੋ।
ਕੈਸੇ ਹੋ?
ਠੀਕ ਹੈ।
ਟਿਊਸ਼ਨ ਜਾਏ?
ਹਾਂਜੀ।
ਅੱਛਾ, ਕੀ ਪੜ੍ਹ ਕੇ ਆਏ ਅੱਜ?
A B C, A for B, B for ball, C for cat, ਊੜਾ ਆੜਾ ਵਨ ਟੂ, ਊੜਾ
ਥੱਪੜ ਕਿਹਦੇ ਪਏ ਸੀ ਅੱਜ?
ਮੰਮਾ। ਕਬੂਤਰ।
ਅੱਜ ਥੱਪੜ ਕਿਹਦੇ ਪਏ ਨੇ?
ਓ
ਅੱਛਾ, ਦੋਨਾਂ ਦੇ।
ਮੇਰੇ ਕੱਲੀ ਕੇ।
ਚੱਲ ਗੱਗੂ ਖੇਡ ਤੂੰ ਵੀ, ਤੇਰੀ ਵੀਡੀਓ ਹੋ ਗਈ। ਚਲੋ ਗੱਗੂ ਜੀ ਖੇਲੋ, ਚਿੜੀ ਉੱਡ ਚਿੜੀ ਉੱਡ।
ਚਿੜੀ ਉੱਡ।
ਚਿੜੀ ਉੱਡ,
ਮੈਂ ਕਹਿੰਦਾ ਚਿੜੀ ਉੱਡ, ਤੂੰ ਕਹਿਣਾ ਚਿੜੀ ਉੱਡ, ਉੱਡ, ਕਾਟ ਉੱਡ, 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 ਚਿੜੀ ਉੱਡ, ਤੋਤਾ ਉੱਡ, ਉੱਡ, ਕਬੂਤਰ ਉੱਡ, ਮੱਝ ਉੱਡ।
ਕਾਂ ਉੱਡ, ਉੱਡ, ਇੱਲ ਉੱਡ, ਤੋਤਾ ਉੱਡ, ਹੋ ਤੋਤਾ ਉੱਡ। ਚਲੋ, ਮੱਝ ਨਹੀਂ ਉੱਡਦੀ ਹੁੰਦੀ ਪਾਗਲੋ, ਮੱਝ ਨਹੀਂ ਉੱਡਦੀ ਕਦੇ ਵੀ, ਕਾਂ ਵੀ ਨਹੀਂ ਉੱਡਦੀ, ਮੱਝ ਵੀ ਨਹੀਂ ਉੱਡਦੀ।
ਨਹੀਂ ਉੱਡਦੀ।
ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਚੌਲ। ਅਤੇ ਚੌਲ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਆਲੂ ਕੱਟੇ ਛੋਟੇ ਛੋਟੇ ਟੁਕੜਿਆਂ ਵਿੱਚ, ਆਹ ਦੇਖੋ। ਅਤੇ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਆਪਾਂ ਇੱਕ ਸਾਈਡ 'ਤੇ ਲਾ ਲਿਆ ਅਤੇ ਪਿਆਜ਼ ਵੀ ਕੱਟ ਲਏ, ਉਹ ਵੀ ਆਪਾਂ ਇੱਕ ਸਾਈਡ 'ਤੇ ਰੱਖ ਲਏ। ਅਤੇ ਪਿਆਜ਼ ਆਪਾਂ ਧੋਵਾਂਗੇ, ਆਲੂ ਵੀ ਧੋਵਾਂਗੇ। ਜਸਟ ਹਜੇ ਕੱਟੇ ਹੀ ਨੇ, ਕੱਟ ਕੇ ਤੁਹਾਨੂੰ ਦਿਖਾ ਰਿਹਾ ਕਿ ਆਪਾਂ ਚੌਲਾਂ ਦੇ ਵਿੱਚ ਪਿਆਜ਼ ਅਤੇ ਆਲੂ ਪਾਉਣੇ ਆ। ਸਿੰਪਲ ਤਰੀਕੇ ਨਾਲ ਬਣਾਉਣੇ ਆ ਅੱਜ ਚੌਲ, ਕਿਉਂਕਿ ਕੱਲ੍ਹ, ਸੋਰੀ, ਮੈਂ ਨਾ ਕੱਲ੍ਹ ਬਲੌਗ ਨਹੀਂ ਪਾਇਆ ਹੈਗਾ, ਮੈਂ ਬਹੁਤ ਬਿਜੀ ਸੀਗੀ ਅਤੇ ਕੱਲ੍ਹ ਮੇਰੀ ਬੇਟੀ ਦਾ ਜਨਮ ਦਿਨ ਸੀ, ਜਿਸ ਕਾਰਨ ਮੈਂ ਬਲੌਗ ਵੀ ਨਹੀਂ ਬਣਾ ਸਕੀ, ਕਿਉਂਕਿ ਮੈਂ ਮਹਿਮਾਨ ਬਹੁਤ ਜ਼ਿਆਦਾ ਆਏ ਹੋਏ ਸੀਗੇ ਅਤੇ ਬਿਜ਼ੀ ਬਹੁਤ ਸੀਗੀ ਅਤੇ ਬਲੌਗ ਨਹੀਂ ਬਣਦੇ ਆ। ਅਤੇ ਫਿਰ ਆਪਾਂ ਮਤਲਬ ਕਿ ਰਿਸ਼ਤੇਦਾਰ ਆਏ ਹੋਏ ਸੀ, ਜਦੋਂ ਰਿਸ਼ਤੇਦਾਰ ਆਏ ਹੋਏ ਸੀ ਤਾਂ ਸਬਜ਼ੀਆਂ ਵਗੈਰਾ ਬਚੀਆਂ ਹੋਈਆਂ ਸੀ, ਤਾਂ ਫਿਰ ਮੈਂ ਸੋਚਿਆ ਵੀ ਚਲੋ ਅੱਜ ਚੌਲ ਬਣਾ ਲੈਂਦੇ ਹਾਂ ਨਮਕ ਵਾਲੇ। ਅਤੇ ਫਿਰ ਆਪਾਂ ਅੱਜ, ਅਤੇ ਮੰਮੀ ਵੀ ਕਹਿੰਦੇ ਸੀ ਵੀ ਵੀ ਅੱਜ ਚੌਲ ਬਣਾ ਲਓ, ਚਲੋ ਫਿਰ ਅੱਜ ਚੌਲ ਬਣਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਅਤੇ ਆਪਾਂ ਪਤੀਲਾ ਰੱਖ ਲਿਆ ਦੇਖੋ, ਅਤੇ ਆਪਾਂ ਹੁਣ ਇਹਦੇ ਵਿੱਚ ਤੇਲ ਪਾਵਾਂਗੇ ਸਰ੍ਹੋਂ ਦਾ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲਓ ਜੀ, ਆਪਣਾ ਤੇਲ ਹੋ ਗਿਆ ਗਰਮ ਅਤੇ ਆਪਾਂ ਇੱਕ ਸਪੂਨ ਪਾਵਾਂਗੇ ਜੀਰੇ ਦਾ। ਚਲੋ ਜੀ, ਜੀਰਾ ਆਪਾਂ ਪਾਤਾ ਅਤੇ ਹੁਣ ਆਪਾਂ ਪਿਆਜ਼ ਧੋ ਲਏ ਅਤੇ ਹੁਣ ਆਪਾਂ ਪਿਆਜ਼ ਵੀ ਪਾਵਾਂਗੇ। ਜੀਰਾ ਥੋੜ੍ਹਾ ਜਿਹਾ ਹੋ ਜਾਵੇ ਲਾਲ ਅਤੇ ਆਪਾਂ ਪਿਆਜ਼ ਪਾਵਾਂਗੇ ਫਿਰ। ਲਓ ਜੀ, ਪਿਆਜ਼ ਆਪਾਂ ਪਾ ਤੇ ਕੜਛੀ ਨਾਲ ਹਿਲਾਵਾਂਗੇ ਹੁਣ। ਲਓ ਜੀ, ਆਪਾਂ ਕੜਛੀ ਨਾਲ ਹਿਲਾਤਾ ਪਿਆਜ਼ਾਂ ਨੂੰ।
ਜਦ ਤੱਕ ਆਪਣੇ ਪਿਆਜ਼ ਲਾਲ ਹੋ ਰਹੇ ਨੇ, ਆਪਾਂ ਆਲੂ ਧੋ ਲਈਏ। ਲਓ ਜੀ, ਆਪਾਂ ਆਲੂ ਲਏ ਧੋ। ਆ ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਆਪਾਂ ਧੋ ਲਿਆਂਦੇ ਆਲੂ ਟੂਟੀ ਨੀਚੇ। ਤੇ ਆਲੂ ਵੀ ਪਾਵਾਂਗੇ ਆਪਾਂ ਪਿਆਜ਼ਾਂ ਵਿੱਚ। ਪਿਆਜ਼ ਹਜੇ ਹੋ ਰਹੇ ਨੇ ਲਾਲ, ਦੋ ਇੱਕ ਦੋ ਮਿੰਟ ਲੱਗਣਗੇ ਹਜੇ ਪਿਆਜ਼ ਲਾਲ ਹੋਣ ਨੂੰ। ਤਦ ਤਦ ਤੱਕ ਆਪਾਂ ਚੌਲ ਕੱਢ ਲੈਂਦੇ ਹਾਂ ਤੇ ਚੌਲਾਂ ਨੂੰ ਧੋਂਦੇ ਹਾਂ। ਆਪਾਂ ਪਾਤੇ ਆਲੂ, ਪਿਆਜ਼ ਹੋ ਗਏ ਸੀ ਆਪਣੇ ਲਾਲ ਤੇ ਆਪਾਂ ਹੁਣ ਪਾਤੇ ਆਲੂ। ਤੇ ਹੁਣ ਆਪਾਂ ਚੌਲਾਂ ਨੂੰ ਮਤਲਬ ਲਿਆਈ ਆ ਕੋਲੇ, ਟੂਟੀ ਕੋਲ ਪਏ ਆ, ਤੇ ਚੌਲਾਂ ਨੂੰ ਕੋਲ ਲੈ ਕੇ ਆਉਣਾ ਕਿਉਂਕਿ ਧੋ ਕੇ ਮੈਂ ਉੱਥੇ ਹੀ ਰੱਖਤੇ ਸੀਗੇ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ, ਚੌਲ ਵਿੱਚ ਪਾਵਾਂਗੇ ਆਲੂਆਂ ਦੇ। ਆਪਾਂ ਪਾਵਾਂਗੇ ਨਮਕ ਤੇ ਮਸਾਲਾ ਥੋੜ੍ਹਾ ਜਿਹਾ ਚੌਲਾਂ ਵਿੱਚ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹਿਲਾਉਣ ਤੋਂ ਬਾਅਦ ਆਪਾਂ ਹੁਣ ਚੌਲ ਧੋਤੇ ਸੀ ਜਿਹੜੇ ਵਿੱਚ ਪਾ ਲਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਹੋਰ ਪਾਣੀ। ਥੋੜ੍ਹਾ ਜਿਹਾ ਪਾਤਾ ਆਪਾਂ ਹੋਰ ਪਾਣੀ ਤਾਂ ਜੋ ਆਸਾਨੀ ਨਾਲ ਉਬਲ ਉਬਲ ਜਾਣ ਚੌਲ। ਲਓ ਜੀ, ਹੁਣ ਆਪਾਂ ਇਹਨੂੰ ਢੱਕਾਂਗੇ। ਲਓ ਜੀ, ਚੌਲ ਬਣ ਕੇ ਆਪਣੇ ਰੈਡੀ ਹੋ ਗਏ ਤੇ ਆਪਾਂ ਹੁਣ ਕਰਦੇ ਆ ਗੈਸ ਬੰਦ। ਤੇ ਤੁਹਾਨੂੰ ਮਿਲਦੇ ਆ ਨੈਕਸਟ ਬਲੌਗ ਵਿੱਚ। ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। Thank you.